ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਆਕਾਸ਼ਦੀਪ ਤੇ Punjab safar News ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਸੋ ਦੋਸਤੋ, ਹਲਕਾ ਫਿਰੋਜ਼ਪੁਰ ਤੋਂ ਆਜ਼ਾਦ ਉਮੀਦਵਾਰ ਅਰਵਿੰਦ ਸਿੰਘ ਬੱਲ ਮੁਕਤਸਰ ਸਾਹਿਬ ਦੇ ਘਰ ਘਰ ਵਿੱਚ ਜਾ ਕੇ ਵੋਟਰਾਂ ਨੂੰ ਅਪੀਲ ਕਰ ਰਹੇ ਹਨ। ਵੋਟਰਾਂ ਨੂੰ ਕਹਿ ਰਹੇ ਹਨ ਕਿ ਅਗਰ ਤੁਸੀਂ ਮੈਨੂੰ ਆਪਣਾ ਕੀਮਤੀ ਵੋਟ ਪਾਓਗੇ ਔਰ ਕਾਮਯਾਬ ਕਰੋਗੇ ਤਾਂ ਮੈਂ ਜਿਹੜਾ ਪੰਜਾਬ ਆ, ਉਸ ਨੂੰ ਮੈਂ ਨਸ਼ਾ ਮੁਕਤ ਪੰਜਾਬ ਬਣਾਵਾਂਗਾ ਤੇ ਜਿਹੜੀ ਐਜੂਕੇਸ਼ਨ ਆ, ਉਹਨੂੰ ਪਹਿਲ ਦੇ ਤੌਰ ਤੇ ਰੱਖਿਆ ਜਾਵੇਗਾ। ਤੇ ਆਓ ਦਿਖਾਉਂਦੇ ਹਾਂ ਤੁਹਾਨੂੰ ਵੀ ਪੂਰੀਆਂ ਤਸਵੀਰਾਂ ਤੇ ਨਾਲ ਹੀ ਕਰਾਂਗੇ ਉਹਨਾਂ ਨਾਲ ਗੱਲ ਬਾਤ।
ਅਸੀਂ ਹੱਸੀ ਜਾਂਦੇ, ਮੈਂ ਵੀਰੇ ਨੂੰ ਆਹਨੀ ਆ ਵੀ ਦਾਤੀ ਲੀੜੋ ਛਡਾ ਦੋ।
ਠੀਕ ਹੈ, ਮਿਹਰਬਾਨੀ।
ਜਿੱਤ ਗਏ ਨਹੀਂ ਫਿਰ।
ਭਾਈਚਾਰਾ ਕਾਇਮ ਕਰਨਾ ਜੀ। ਚੜ੍ਹਦੀ ਕਲਾ ਜੀ। ਤੇ ਬਾਬਾ ਜੀ ਨਾਲ ਵੀ ਸਾਡੀ ਕਰੋ ਫਰਮਾਇਸ਼ ਕਿਤੇ। ਉਹਨਾਂ ਸਾਹਿਬ ਵੀ ਲੱਖੋਕੇ ਬਹਿਰਾਮ ਤੋਂ ਸਿੰਘ ਆਏ ਸੀ। ਠੀਕ ਹੈ ਜੀ, ਠੀਕ ਹੈ।
ਆਂਟੀ, ਵੋਟ ਪਾਇਓ ਚੰਗਾ ਵੀਰੇ ਨੂੰ। ਹਾਂ, ਬੱਲੇ ਨੂੰ ਵੋਟ ਪਾਉਣੀ ਆ, ਠੀਕ ਆ?
ਠੀਕ ਹੈ ਜੀ, ਧੰਨਵਾਦ। ਭਰਾ, ਠੀਕ ਹੈ ਜੀ। ਤੇ ਆਪਾਂ ਐਜੂਕੇਸ਼ਨ ਤੇ ਕੰਮ ਕਰਾਂਗੇ, ਸਿਹਤ ਸਹੂਲਤਾਂ ਦੇ ਕੰਮ ਕਰਾਂਗੇ ਵਧੀਆ ਤਰੀਕੇ ਨਾਲ। ਆਪਣੇ ਬੱਚਿਆਂ ਨਾਲ ਜਿਹੜੇ ਧੱਕੇ ਹੋ ਰਹੇ ਆ ਸਕੂਲਾਂ ਕਾਲਜਾਂ ਦੇ ਵਿੱਚ, ਤੇ ਉਹ ਆਪਾਂ ਉਹਦਾ ਹਿਸਾਬ ਲੈਣ ਵਾਸਤੇ ਜਿਹੜਾ ਜੰਗ ਲੜੀ ਆ, ਜੰਗ ਸ਼ੁਰੂ ਕਰ ਲਈ ਆ ਤੇ ਲੜਨੀ ਸਾਰਿਆਂ ਨੇ ਇਕੱਠੇ ਹੋ ਕੇ ਆਪਾਂ ਹੀ ਆ। ਤੇ ਆਪਾਂ ਨੂੰ ਲੋਕ ਸਭਾ ਦੇ ਵਿੱਚ ਭੇਜੋ ਤੇ ਵੱਧ ਤੋਂ ਵੱਧ ਜਿਹੜੀਆਂ ਆਪਾਂ ਸਹੂਲਤਾਂ ਲਈਏ ਆਪਣੇ ਪਰਿਵਾਰਾਂ ਲਈ। ਇੰਨੀਆਂ ਹੀ ਬੇਨਤੀਆਂ ਕਰਦੇ ਹੋਏ ਤੁਹਾਡੇ ਕੋਲ। ਜਿਹੜੀਆਂ ਵੀ ਵੋਟਾਂ ਵੱਧ ਤੋਂ ਵੱਧ ਪਿੰਡਾਂ 'ਚੋਂ ਜਿੱਥੇ ਵੀ ਹੈਗੇ ਆ ਆਪਣੇ ਬੱਚੇ, ਸਾਰੇ ਰਿਸ਼ਤੇਦਾਰ ਤੇ ਇਹ ਬਸ
ਕਰਾਂਗੇ, ਕਰਾਂਗੇ, ਜ਼ਰੂਰ ਕਰਾਂਗੇ।
ਚੋਣ ਨਿਸ਼ਾਨ ਬੱਲਾ। ਚਲੋ ਬੈਟ। ਆ ਜਾਓ ਉੱਧਰ ਹੀ ਆ ਜਾਓ, ਭੇਜ ਦਿਓ, ਕੋਈ ਨਾ ਕਰਾ ਦਾਂਗੇ। ਇੱਧਰ ਜਾਣਾ। ਤੇ ਦਿਓ ਸੇਵਾ ਦਾ ਮੌਕਾ। ਹਾਂਜੀ।
ਆਪਣਾ ਆਪਦਾ ਭਰਾ ਹੀ ਆ। ਕੰਮ ਆਪਾਂ ਜਿਵੇਂ ਦੇ ਨਾਲ ਹੀ ਤੇ ਜੱਟਾਂ
ਹੈਂ? ਆਪਣੇ ਦੀ ਡੈਥ ਹੋਈ ਹੈ। ਬਹੁਤ ਮਾੜੀ ਗੱਲ ਹੋਈ। ਉਹ ਆਪਣੇ ਨਹੀਂ ਆਪਣਾ
ਸਰ, ਕੀ ਨਾਮ ਹੈ ਤੁਹਾਡਾ?
ਅਰਵਿੰਦਰ ਸਿੰਘ ਬੱਲ, ਲੋਕ ਸਭਾ ਹਲਕਾ ਆਜ਼ਾਦ ਉਮੀਦਵਾਰ ਫਿਰੋਜ਼ਪੁਰ ਤੋਂ ਜੀ, ਲੱਖੋਕੇ ਬਹਿਰਾਮ ਪਿੰਡ। ਅੱਜ ਅਸੀਂ ਗੂੜਾ ਗੁੱਜਰ ਪਿੰਡ, ਜ਼ਿਲ੍ਹਾ ਮੁਕਤਸਰ ਸਾਹਿਬ ਦੀ ਧਰਤੀ ਤੇ ਪਹੁੰਚੇ ਸੀ।
ਜਿੱਥੇ ਸਾਨੂੰ ਸਾਰੀਆਂ ਸੰਗਤਾਂ ਦਾ ਬਹੁਤ ਵਧੀਆ ਸਹਿਯੋਗ ਮਿਲਿਆ, ਬਹੁਤ ਵਧੀਆ ਭਰਵਾਂ ਹੁੰਗਾਰਾ ਦੇ ਰਹੇ ਆ ਸੰਗਤਾਂ। ਪਹਿਲੀ ਵਾਰੀ ਮੈਦਾਨ 'ਚ ਆਏ ਆ ਤੇ ਬਹੁਤ ਸੰਗਤਾਂ ਨੇ ਮਤਲਬ ਵੱਧ ਚੜ੍ਹ ਕੇ ਹਿੱਸਾ ਪਾਇਆ, ਸਾਡੇ ਨਾਲ ਯੋਗਦਾਨ ਦਿੱਤਾ ਤੇ ਸਾਰੀਆਂ ਸੰਗਤਾਂ ਬਹੁਤ ਵਧੀਆ ਅੱਗੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਮਿਹਨਤ ਕਰੇਗੀ ਸਾਰੀਆਂ ਸੰਗਤਾਂ। ਤੇ ਸਾਰਿਆਂ ਦੀਆਂ ਅਲੱਗ-ਅਲੱਗ ਡਿਊਟੀਆਂ ਜਿਵੇਂ ਜਿਵੇਂ ਲੱਗੀਆਂ ਆ, ਸਾਰਿਆਂ ਨੇ ਬਹੁਤ ਹੀ ਵਧੀਆ ਹੁੰਗਾਰਾ ਦਿੱਤਾ। ਮੈਂ ਇਹਨਾਂ ਸਾਰੀਆਂ ਸੰਗਤਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਵੇਂ ਅੱਜ ਇਹਨਾਂ ਨੇ ਹੁੰਗਾਰਾ ਦਿੱਤਾ, ਇਵੇਂ ਹੀ ਆਉਣ ਵਾਲੀ 1 ਤਰੀਕ ਨੂੰ ਬੱਲੇ ਤੇ ਮੋਹਰਾਂ ਲਾ ਕੇ ਵੀ ਸਾਰੀਆਂ ਸੰਗਤਾਂ ਆਪਾਂ ਨੂੰ ਬਹੁਤ ਵੱਡੀ ਜਿੱਤ ਪ੍ਰਾਪਤ ਕਰਾਉਣਗੀਆਂ ਤੇ ਮੈਂ ਇਹਨਾਂ ਸਾਰੀਆਂ ਸੰਗਤਾਂ ਦਾ ਬਹੁਤ ਹੀ ਧੰਨਵਾਦ ਕਰਾਂਗਾ।
ਵੋਟਰਾਂ ਨੂੰ ਕੀ ਅਪੀਲ ਕਰਦੇ ਹੋ?
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵੋਟਰਾਂ ਨੂੰ ਕੀ ਅਪੀਲ ਕਰਦੇ ਹੋ?
ਹੈਲੋ, ਹਾਂਜੀ।
ਵੋਟਰਾਂ ਨੂੰ ਕੀ ਅਪੀਲ ਕਰਦੇ ਹੋ?
ਵੋਟਰਾਂ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਸੰਗਤਾਂ ਵੱਧ ਚੜ੍ਹ ਕੇ ਬੱਲੇ ਤੇ ਮੋਹਰਾਂ ਲਾਓ ਤੇ ਬੱਲੇ ਨੂੰ ਬਹੁਤ ਵੱਡੀ ਜਿੱਤ ਨਾਲ ਬਹੁਤ ਵੱਡੀ ਜਿੱਤ ਕਰਾਓ ਕਿ ਜੋ ਲੋਕ ਸਭਾ ਦੇ ਵਿੱਚ ਆਪਾਂ ਆਪਣੀ ਭਾਈਚਾਰੇ ਦੀਆਂ ਆਵਾਜ਼ ਉਠਾ ਸਕੀਏ ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਮਾਨਦਾਰੀ ਨਾਲ ਆਪਾਂ ਕੰਮ ਕਰ ਸਕੀਏ ਤੇ ਲੋਕਾਂ ਦੀਆਂ ਜੋ ਵੀ ਸਮੱਸਿਆ ਹੈਗੀਆਂ ਉਹਨਾਂ ਦਾ ਹੱਲ ਕਰ ਸਕੀਏ ਤੇ ਨਸ਼ਿਆਂ ਨੂੰ ਖਤਮ ਕਰੀਏ ਤੇ ਐਜੂਕੇਸ਼ਨ ਵਾਸਤੇ ਬਹੁਤ ਵਧੀਆ ਉਪਰਾਲੇ ਕਰੀਏ।